ਕਿੰਨੇ ਦਿਨ ਹੋ ਗਏ ਫੋਨ ਆਏ, ਉਦਣ ਦੀ ਮੈਨੂੰ ਛੁੱਟੀਆਂ ਪੈ ਜਾਣੀਆਂ ਨੇ ਤੇ ਮੰਮੀ ਮੈਂ ਆਉਣਾ ਆ। ਮੁੜ ਕੇ ਫੋਨ ਹੀ ਨਹੀਂ ਕੋਈ ਆਇਆ, ਨਾ ਦੱਸਿਆ ਹੀ ਆ ਵੀ ਕਦੋਂ ਆਉਣਾ ਕਦੋਂ ਨਹੀਂ। ਮਨਪ੍ਰੀਤ ਨੂੰ ਪੁੱਛਣੀ, ਸ਼ਾਇਦ ਇਹਨੂੰ ਕੋਈ ਆਇਆ ਹੋਵੇ ਫੋਨ। ਮਨਪ੍ਰੀਤ, ਓ ਮਨਪ੍ਰੀਤ!
ਹਾਂਜੀ ਮੰਮੀ, ਆਵਾਜ਼ ਮਾਰੀ ਮੰਮੀ?
ਪੁੱਤ, ਦੀਦੀ ਦਾ ਫੋਨ ਨਹੀਂ ਆਇਆ ਕੋਈ? ਕਹਿੰਦੀ ਸੀ ਮੈਂ ਆਉਣਾ, ਛੁੱਟੀਆਂ ਪੈ ਗਈਆਂ।
ਮੈਨੂੰ ਨਹੀਂ ਫੋਨ ਆਇਆ, ਕਰਨ ਨੂੰ ਫੋਨ ਆਇਆ ਸੀ, ਉਹ ਕਹਿਣ ਡੇ ਸੀ ਕਿ ਦੀਦੀ ਨੇ ਆਣਾ ਵਾਲੇ।
ਹਾਂ। ਅੱਛਾ।
ਤੇ ਮੇਰੇ ਨਾਲ ਬਾਕੀ ਕੋਈ ਗੱਲ ਨਹੀਂ ਹੋਈ ਆ।
ਇਹ ਨਹੀਂ ਪਤਾ ਕਦੋਂ ਆਉਣਾ, ਕਿੱਦਣ ਆਉਣਾ?
ਆ ਜਾਣਾ ਭਾਵੇਂ ਅੱਜ ਨੂੰ ਆ ਜਾਏ ਤੇ ਕੱਲ ਨੂੰ ਆ ਜਾਏ।
ਅੱਛਾ।
ਹਾਂ, ਛੁੱਟੀਆਂ ਪੈ ਗਈਆਂ ਕਾਲਜ ਦੀਆਂ।
ਤੇ ਤੂੰ ਕਰਨ ਨੂੰ ਪੁੱਛਣਾ ਤਾਂ ਸਹੀ ਕਦੋਂ ਆਉਣਾ ਵਾ।
ਇਹਨਾਂ ਨਾਲ ਹੀ ਗੱਲ ਹੋਈ ਸੀ ਮੰਮੀ, ਮੇਰੀ ਗੱਲ ਹੋਈ ਨਹੀਂ ਤੁਹਾਨੂੰ ਦੀਦੀ ਨਾਲ।
ਚਲ ਠੀਕ ਹੈ, ਚਲੋ ਕੋਈ ਨਹੀਂ,
ਕੋਈ ਨਾ, ਫੋਨ ਕਰਕੇ ਪੁੱਛ ਲੂੰਗੀ ਇੱਕ ਵਾਰੀ ਫਿਰ ਤੋਂ।
ਆਉਂਦਾ ਤੇ ਮੈਂ ਪੁੱਛਦੀ ਆ। ਤੇ ਮੈਂ ਨਾ ਤੇਰੀ ਚਾਚੀ ਵੱਲ ਜਾਣਾ ਦੋ ਕੁ ਮਿੰਟ, ਉਧਰੋਂ ਮੈਂ ਜਾਵਾਂ ਹੈਂ।
ਹਾਂਜੀ। ਅਰੇ ਠੀਕ ਆ, ਹੋ ਆਓ ਫਿਰ। ਠੀਕ ਆ ਮੰਮੀ, ਹੋ ਆਓ।
ਹਾਂ, ਚਲ ਠੀਕ ਹੈ।
ਇੰਨਾ ਨਹੀਂ ਹੈਗਾ ਕਿ ਲੈਣ ਆ ਜਾਈਏ, ਬਿਲਕੁਲ ਵੀ ਨਹੀਂ ਪਤਾ ਲੱਗਦਾ ਹੈਗਾ, ਇੰਨਾ ਭਾਰੀ ਸਮਾਨ, ਇੰਨੀ ਗਰਮੀ ਆ।
ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ।
ਹਾਂਜੀ, ਕਿੱਦਾਂ ਦੀਦੀ?
ਵਧੀਆ, ਠੀਕ ਆ।
ਠੀਕ ਠਾਕ ਹੈ? ਆ ਜਾਓ ਅੰਦਰ ਬਹਿ ਜਾਓ। ਬਹਿ ਜਾਓ ਦੀਦੀ। ਗਰਮੀ ਤਾਂ ਬੜੀ ਸੀ ਲੱਗਦਾ ਬਾਹਰ।
ਹਾਂ, ਗਰਮੀ ਬਹੁਤ ਸੀਗੀ।
ਅੱਛਾ ਅੱਛਾ, ਹੋਰ ਸਭ ਠੀਕ ਠਾਕ ਸੀ? ਛੁੱਟੀਆਂ ਪੈ ਗਈਆਂ ਕਾਲਜ ਦੀਆਂ?
ਹਾਂਜੀ ਹਾਂਜੀ, ਪੈ ਗਈਆਂ ਛੁੱਟੀਆਂ।
ਉਹ ਮੰਮੀ ਪੁੱਛਣ ਡਈ ਸੀ ਅੱਗੇ ਕਿ ਸਵੇਰੇ ਫੋਨ ਨਹੀਂ ਆਇਆ, ਤਾਂ ਕਰਕੇ ਮੈਂ ਕਿਹਾ ਉਹ ਛੁੱਟੀਆਂ, ਫੋਨ ਆਇਆ ਸੀ ਨਾ, ਇਹਨਾਂ ਨੂੰ ਕੀਤਾ ਸੀ ਸੱਚ ਫੋਨ, ਤੇ ਮੈਂ ਕਹਿਣ ਡਈ ਸੀ ਕਿ ਨਹੀਂ ਛੁੱਟੀਆਂ ਤੇ ਪੈ ਗਈਆਂ, ਆਉਣ ਵਾਲੀ ਦੀਦੀ।
ਠੀਕ ਹੈ।
ਤੁਸੀਂ ਬਾਹਰ, ਮੈਂ ਪਾਣੀ ਪੂਣੀ ਲੈ ਕੇ ਆਉਂਦੀ ਹਾਂ।
ਠੀਕ। ਕਿੰਨਾ ਸਮਾਨ ਭਰਿਆ ਪਿਆ, ਪਤਾ ਨਹੀਂ ਕੀ ਹਾਲ ਬਣਾਇਆ ਪਿਆ ਘਰ ਦਾ, ਸਮਝ ਹੀ ਨਹੀਂ ਆਉਂਦੀ ਹੈਗੀ। ਸਮਾਨ ਤੇ ਸਮਾਨ ਚੜਾਇਆ ਪਿਆ, ਚੜਾਇਆ ਪਿਆ ਕਮਰਾ। ਮੈਂ ਕਹਿੰਦੀ ਆ ਵੀ ਪੁੱਛੇ ਕੁਛ ਨਾ, ਇਹਨਾਂ ਨੇ ਮੇਰਾ ਕਮਰੇ ਦਾ ਹਾਲ ਹੀ ਚੇਂਜ ਕਰਕੇ ਰੱਖਤਾ ਵਾ। ਅੱਛਾ, ਕੋਈ ਨਾ, ਕਰਦੀ ਗੱਲ ਇਹਨਾਂ ਨਾਲ ਮੈਂ ਆਉਂਦੇ ਤਾਂ। ਇੰਨੇ ਸ਼ੌਂਕ ਨਾਲ ਹਰੇਕ ਚੀਜ਼ ਸੈੱਟ ਕਰਵਾਈ ਹੋਈ ਸੀਗੀ, ਪਤਾ ਹੀ ਨਹੀਂ ਕੀ ਕੀਤਾ ਹੋਇਆ ਇਹਨਾਂ ਨੇ।
ਆ ਲਓ ਜੀ ਪਾਣੀ।
ਭਾਬੀ, ਕੀ ਹਾਲ ਬਣਾਇਆ ਪਿਆ ਮੇਰੇ ਕਮਰੇ ਦਾ?
ਉਹ ਆਪਾਂ ਦਾ ਸਮਾਨ ਜ਼ਿਆਦਾ ਸੀ ਨਾ, ਤੇ ਫਿਰ ਮੰਮੀ ਕਹਿੰਦੀ ਤੁਸੀਂ ਇੱਧਰ ਆ ਕਮਰੇ 'ਚ ਆ ਜਾਓ, ਤੁਹਾਡਾ ਸਮਾਨ ਥੋੜਾ ਸੀ, ਤੁਹਾਨੂੰ ਨਾਲ ਕਮਰਾ ਦੇਤਾ ਤਾਂ ਕਰਕੇ, ਕਿਉਂਕਿ ਆਪਾਂ ਅਲਮਾਰੀ ਵੀ ਸੀ, ਬੈੱਡ ਬੁੱਡ ਵੀ ਹੈਗਾ, ਸਮਾਨ ਜ਼ਿਆਦਾ ਸੀ ਤਾਂ ਕਰਕੇ ਅੱਜ ਐਡਜਸਟ ਨਹੀਂ ਹੋਣ ਡਿਆ ਸੀ, ਤੇ ਫਿਰ ਮੰਮੀ ਕਹਿੰਦੀ ਤੁਸੀਂ ਇੱਧਰ ਆ ਜਾਓ ਤਾਂ ਕਰਕੇ।
ਕਿੱਥੇ ਆ ਮੰਮੀ?
ਮੰਮੀ ਤੇ ਹੈ ਨਹੀਂ, ਚਾਚੀ ਘਰੇ ਗਏ, ਸੱਦਿਆ ਚਾਚੀ ਨੇ।
ਆ ਫੜ ਪਾਣੀ ਦਾ ਗਲਾਸ ਆਪਣਾ।
ਦੀਦੀ ਨੂੰ ਕੀ ਹੋ ਗਿਆ? ਮੈਂ ਤਾਂ ਕੁਝ ਬੋਲਿਆ ਵੀ ਨਹੀਂ ਪੁੱਠ ਸਿੱਧਾ, ਰੂਮ ਵੱਲੋਂ ਹੀ ਇੰਨਾ ਇਦਾਂ ਕਰਦੇ ਪਏ ਆ। ਮੰਮੀ ਗੱਲ ਕਰਦੀ ਫਿਰ ਆ ਕੇ ਮੈਨੂੰ ਵੀ।
ਹੱਦ ਹੁੰਦੀ ਹਰੇਕ ਗੱਲ ਦੀ। ਏਦਾਂ ਥੋੜੀ ਹੁੰਦਾ ਵਾ ਵੀ ਜਿਹੜਾ ਮਰਜ਼ੀ ਜਿੱਥੇ ਮਰਜ਼ੀ ਮੇਰਾ ਸਮਾਨ ਲਾ ਦਿਓ ਤੁਸੀਂ। ਸਟੋਰ ਦੇ ਨਾਲ ਨਿੱਕਾ ਜਿਹਾ ਇਹ ਕਮਰਾ ਤਾਂ ਉੱਥੇ ਲਾਤਾ ਬੈੱਡ ਵੀ, ਚੱਲ ਠੀਕ ਆ, ਕਦੀ ਕਦਾਈ ਆਉਣਾ ਵਾ, ਚੱਲ ਆਪੇ ਐਡਜਸਟਮੈਂਟ ਕਰ ਲੂਗੀ। ਉਹੋ ਜਿਹੇ ਇਹ ਆ ਜਿਨ੍ਹਾਂ ਨੇ ਚੱਕ ਕੇ ਸਮਾਨ ਇੱਧਰ ਉੱਧਰ ਕਰ ਲਿਆ। ਮੰਮੀ ਦੇ ਤੇ ਮੈਂ ਹੈਰਾਨ ਆ, ਪਤਾ ਨਹੀਂ ਕੀ ਇਹ ਪਹਾੜਾ ਪੜ੍ਹਦੀ ਇਹਨਾਂ ਦਾ, ਬਸ ਇਹਨਾਂ ਦੀਆਂ ਗੱਲਾਂ ਕਰਦੀ ਰਹੂਗੀ ਚੌਵੀ ਘੰਟੇ। ਮੈਂ ਵੀ ਇਸ ਘਰ ਦਾ ਜੀ ਆ, ਮੈਨੂੰ ਸਮਝ ਹੀ ਨਹੀਂ ਆਉਂਦੀ ਹੈਗੀ। ਜੇ ਬਾਹਰ ਰਹਿੰਦੀ ਤਾਂ ਇਹਦਾ ਮਤਲਬ ਇਹ ਥੋੜੀ ਆ ਕੀ ਇਹ ਸਟੋਰ ਆ ਇਹ ਜਿਹੜਾ ਮੈਨੂੰ ਚੱਕ ਕੇ ਮੈਨੂੰ ਕਹਿੰਦੇ ਜੀ ਕਮਰਾ ਤੇਰਾ। ਹੱਦ ਹੋਈ ਇਹਨਾਂ ਵਾਲੀ। ਆਉਣ ਦੇ ਮੰਮੀ ਨੂੰ, ਮੰਮੀ ਨਾਲ ਤਾਂ ਕਰਦੀ ਆ ਗੱਲ ਮੈਂ। ਕੀ ਬੰਦਾ ਕਹੂਗਾ, ਦੋ ਦਿਨ ਛੁੱਟੀਆਂ ਕੱਟ ਆਉਂਦੇ ਘਰ ਜਾ ਕੇ, ਇਹੋ ਜਿਹੇ ਰੰਡੀ ਰੋਣੇ ਵਿੱਚ ਤਾਂ ਬੰਦਾ ਆਵੇ ਹੀ ਨਾ।
ਕੀ ਹੋ ਗਿਆ ਦੀ, ਤੁਸੀਂ ਇੰਨਾ ਗੁੱਸਾ ਕਿਉਂ ਕਰਦੇ ਪਏ ਆ?
ਗੁੱਸਾ ਮੈਨੂੰ ਕਿਸੇ ਗੱਲ ਦਾ ਨਹੀਂ ਹੈਗਾ, ਚਲੇ ਜਾਓ ਬਸ ਇੱਥੋਂ ਮੇਰੇ ਕੋਲੋਂ।
ਕੋਈ ਗੱਲ ਨਹੀਂ, ਤੁਸੀਂ ਇੰਨਾ ਗੁੱਸਾ ਨਾ ਕਰੋ, ਤੁਹਾਡੇ ਵਾਸਤੇ ਚਾਹ ਬਣਾ ਕੇ ਲੈ ਕੇ ਆ।
ਉਹ ਚਲੇ ਜਾ ਯਾਰ, ਮੇਰਾ ਪਹਿਲੇ ਸਿਰ ਫਟੀ ਜਾਂਦਾ ਵਾ, ਚਲੇ ਜਾ ਇੱਥੋਂ, ਮੈਂ ਤੇਰੇ ਨਾਲ ਕੋਈ ਗੱਲ ਨਹੀਂ ਕਰਨੀ ਹੈਗੀ, ਜਾ ਇੱਥੋਂ। ਜਦੋਂ ਮੰਮੀ ਆਊਗੀ ਨਾ ਫਿਰ ਗੱਲ ਕਰਾਂਗੇ, ਚਲੇ ਜਾ ਇੱਥੋਂ।
ਠੀਕ ਆ ਫਿਰ।
ਇਹਨੇ ਡਰਾਮੇ ਇਹਨਾਂ ਕੋਲੇ ਰੱਖੇ ਹੋਏ ਨੇ ਬਸ। ਸੱਸ ਇਹਦੇ ਉੱਤੇ ਪੋਚੇ ਪਾਉਣ ਨੂੰ ਆ, ਇਹ ਡਰਾਮੇ ਕਰਨ ਨੂੰ ਰੱਖੀ ਹੋਈ ਆ ਹੇਮਾ ਮਾਲਿਨੀ। ਚਾਹ ਪਿਆਉਣੀ ਸੀ ਇਹਨਾਂ ਨੇ ਮੈਨੂੰ।
ਹੂੰ, ਆ ਗਈ ਆ?
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ਼੍ਰੀ ਅਕਾਲ। ਬੜੀ ਗੁੱਸੇ 'ਚ ਆ।
ਪੁੱਛਦੇ ਤਾਂ ਐ ਜਿਵੇਂ ਤੁਹਾਨੂੰ ਕੁਝ ਪਤਾ ਹੀ ਨਹੀਂ ਹੈਗਾ।
ਨਹੀਂ, ਕੀ ਹੋਇਆ?
ਕੁਛ ਨਹੀਂ ਹੋਇਆ ਮੈਨੂੰ।
ਹਾਂ,
ਨਹੀਂ, ਤੁਸੀਂ ਮੇਰੀ ਗੱਲ ਸੁਣੋ, ਮੇਰੇ ਤੋਂ ਪੁੱਛੇ ਬਿਨਾਂ ਮੇਰਾ ਕਮਰਾ ਕਿਵੇਂ ਬਦਲਦਾ ਤੁਸੀਂ?
ਤੇ ਚੱਲ ਪੁੱਤ, ਕੁਝ ਕਮਰੇ 'ਚ ਕੀ ਫਰਕ ਆ? ਇੱਕੋ ਹੀ ਘਰ 'ਚ ਆ ਉਹ।
ਨਹੀਂ, ਇਹ ਕਮਰਾ ਲੱਗ ਰਿਹਾ ਤੁਹਾਨੂੰ? ਆਹ ਕਮਰਾ ਘੱਟ ਆ, ਰਸੋਈ ਜ਼ਿਆਦਾ ਲੱਗਦੀ ਵੀ, ਰਸੋਈ 'ਚ ਹੀ ਮੰਜਾ ਡਾ ਦਿੰਦੇ ਮੇਰਾ।
ਕੋਈ ਨਹੀਂ, ਇਹ ਲਾ ਦਾਂਗੇ ਸਮਾਨ ਸਾਰਾ, ਤੈਨੂੰ ਕਮਰਾ ਹੀ ਬਣਾ ਕੇ ਦੇਵਾਂਗੇ ਪੁੱਤ। ਉਹ ਤੇਰੇ ਡੈਡੀ ਆਂਦੇ ਸੀ ਉਹ ਪਰਲਾ ਕਮਰਾ ਨਾ ਮੈਂ ਕਰ ਦਾਂਗੇ ਸੈੱਟ ਥੋੜਾ ਜਿਹਾ, ਉਹਦਾ ਪੁੱਤ ਸਮਾਨ ਜ਼ਿਆਦਾ ਆ, ਆਇਆ ਗਿਆ ਉਹਦਾ ਰਹਿੰਦਾ ਆ।
ਹੱਦ ਹੋ ਗਈ ਯਾਰ, ਤੁਹਾਡਾ ਮਤਲਬ ਹੀ ਨਹੀਂ ਸੀਗਾ ਮੇਰੇ ਕਮਰੇ ਨੂੰ ਹੱਥ ਲਾਉਣ ਦਾ ਮੰਮੀ, ਚਾਹੇ ਥੋੜਾ ਸੋ ਚਾਹੇ ਜ਼ਿਆਦਾ ਸੀਗਾ, ਮੇਰੇ ਕਮਰੇ ਨੂੰ ਹੱਥ ਲਾਉਣ ਦਾ ਤੁਹਾਡਾ ਮਤਲਬ ਹੈ ਹੀ ਨਹੀਂ ਸੀ ਕਿਸੇ ਦਾ।
ਤੇ ਪੁੱਤ ਤੇਰ ਮੇਰ ਕਿੱਥੋਂ ਆ ਗਈ?
ਨਹੀਂ,
ਤੂੰ ਹੀ ਤੂੰ ਵੀ ਧੀ ਆ, ਉਹ ਵੀ ਧੀ ਆ, ਏਦਾਂ ਥੋੜੀ ਕਰੀਦਾ ਹੁੰਦਾ ਆ।
ਮੈਂ ਥੋੜੀ ਧੀ ਆ ਤੁਹਾਡੀ, ਉਹੀ ਧੀ ਆ।
ਉਹ ਤੈਨੂੰ ਇਹ ਤਾਂ ਐਵੇਂ ਪੁੱਠਾ ਦਿਮਾਗ ਹੈ ਤੇਰਾ, ਏਦਾਂ ਨਾ ਕਰਿਆ ਕਰ।
ਪੁੱਠਾ ਕੋਈ ਨਹੀਂ ਆ। ਉਹ ਉਹ ਉੱਤੇ ਉੱਤੇ ਗੱਲਾਂ ਕਰਨ ਨੂੰ ਤੁਸੀਂ ਪੋਚੇ ਲਾਉਣ ਨੂੰ ਆ ਮਗਰ ਮਗਰ।
ਉਹ ਕੋਈ ਪੋਚੇ ਨਹੀਂ ਲੱਗਦੇ ਪੁੱਤ, ਵੇ ਉਹਨੇ ਸੋਫਾ ਲਾਇਆ ਸੀ, ਅਲਮਾਰੀ ਸੀ, ਨਹੀਂ ਉਹਦਾ ਸਮਾਨ ਆਉਂਦਾ, ਠੀਕ ਹੈ? ਤੇ ਤੇਰਾ ਬੈੱਡ ਹੀ ਇਕੱਲਾ ਹੀ।
ਆਓ, ਤੁਹਾਨੂੰ ਵੀ ਪਤਾ ਕਿਤੇ ਕਦਾਈ ਕਦੀ ਕਦਾਈ ਦੋ ਚਾਰ ਦਿਨ ਆਉਣਾ ਵਾ, ਇਹਨੇ ਕਿਹੜਾ ਆਉਣਾ ਵਾ।
ਨਹੀਂ ਰਾਜੇ, ਏਦਾਂ ਥੋੜੀ ਹੁੰਦਾ ਆ।
ਕੁਛ ਧੂੜਿਆ ਹੋਇਆ ਤੁਹਾਡੇ ਸਿਰ ਤੇ ਉਹਨੇ।
ਕੁਛ ਨਹੀਂ ਧੂੜਿਆ ਪੁੱਤ, ਜਿੱਦਾਂ ਦੀ ਤੂੰ ਆ ਉਦਾਂ ਦੀ ਮੈਨੂੰ ਉਹ ਵਾ, ਕੁਛ ਨਹੀਂ ਧੂੜਿਆ।
ਕੋਈ ਨਹੀਂ, ਉਦਾਂ ਦੀ ਹੈਗੀ ਮੈਂ।
ਮੈਂ ਤੇਰਾ ਭਰਾ ਵਾ, ਹੁਣ ਮੈਂ ਉਹਨੂੰ ਕੀ ਆਖਾਂ, ਤੂੰ ਦੱਸ ਮੈਨੂੰ।
ਤੁਸੀਂ ਮੇਰਾ ਸਮਾਨ ਉਧਰ ਕਰਕੇ ਦਿਓ, ਨਹੀਂ ਤੇ ਮੈਂ ਨਹੀਂ
ਨਹੀਂ ਨਹੀਂ, ਉਹ ਬਾਹਰਲਾ ਕਮਰਾ ਨਾ ਤੈਨੂੰ ਸੈੱਟ ਕਰਾ ਦਿੰਨੀ ਆ ਮੈਂ, ਤੈਨੂੰ ਨਹੀਂ ਇਹ ਕੰਮ ਚੰਗਾ ਲੱਗਾ ਤੇ ਕੋਈ ਗੱਲ ਨਹੀਂ ਪੁੱਤ, ਚੱਲ ਏਦਾਂ ਨਹੀਂ ਗੁੱਸਾ ਨਹੀਂ ਕਰੀਦਾ ਹੁੰਦਾ, ਉਹਦਾ ਨਹੀਂ ਸਰਦਾ। ਤੂੰ ਤੇ ਹੁਣ ਆਉਣਾ ਵਾ, ਤੇਰੇ ਲਾਗੇ ਅਸੀਂ ਆ ਗਏ, ਤੇਰਾ ਭਰਾ ਬਹਿ ਗਿਆ ਕਿਤੇ, ਚੱਲ ਜਿੱਦਣ ਆਈ ਉਦਾਂ ਤੇ ਬੰਦ ਹੀ ਰਹਿੰਦਾ ਨਾ ਕਮਰਾ। ਹੈਂ, ਜਦੋਂ ਨੂੰ ਫਿਰ ਤੇਰਾ ਵਿਆਹ ਕਰ ਦੇਣਾ, ਫਿਰ ਤੈਨੂੰ ਕਮਰਾ ਵੱਡਾ ਬਣਾ ਦਿਆਂਗੇ, ਤੁਸੀਂ ਤਾਂ ਆਇਆ ਕਰਨਾ ਫੈਮਿਲੀ ਦੇ। ਹੈਂ,
ਨਹੀਂ ਜ਼ਰੂਰਤ ਨਹੀਂ, ਉਹਨਾਂ ਨੂੰ ਹੀ ਦਿਓ, ਉਹਨਾਂ ਦਾ ਜੋ ਸਮਾਨ ਜ਼ਿਆਦਾ ਨਾ ਉਹਨਾਂ ਦਾ ਸਰਦਾ ਨਹੀਂ ਹੈਗਾ, ਉਹਨਾਂ ਨੂੰ ਹੀ ਦੇ ਦਿਓ ਵੱਡੇ ਕਮਰੇ।
ਉਹ ਪੁੱਤ ਨਹੀਂ ਇਹੋ ਜਿਹੀ ਈਰਖਾ ਕਰੀਦੀ ਹੁੰਦੀ।
ਦੀਦੀ ਚਾਹ।
ਮਨਪ੍ਰੀਤ ਪੁੱਤ, ਮੈਨੂੰ ਵੀ ਇੱਕ ਗਲਾਸ ਪਾਣੀ ਦਾ ਦੇ ਦੇ ਲਿਆ ਕੇ।
ਹਾਂਜੀ ਮੰਮੀ। ਲਿਆ ਦਿੰਦੀ ਮੰਮੀ, ਲਿਆ।
ਲਿਆ ਦੇ ਮੇਰਾ ਪੁੱਤ। ਹੂੰ। ਦੇਖ ਲੈ, ਤੂੰ ਜਵਾਕਾਂ ਵਾਲੀਆਂ ਗੱਲਾਂ ਨਾ ਕਰਿਆ ਕਰ, ਸਮਝਦਾਰ ਬਣਿਆ ਕਰ ਪੁੱਤ।
ਸਾਰੀ ਸਮਝ ਆ ਮੰਮੀ ਮੈਨੂੰ, ਮੈਂ ਕੋਈ ਜਵਾਕ ਨਹੀਂ ਹੈਗੀ, ਸਮਝ ਆਈ ਨਾ? ਸਾਰੀ ਸਮਝ ਆ ਮੈਨੂੰ।
ਤੂੰ ਤੇ ਨਾ ਨਹੀਂ ਮੰਨਦੀ ਕਿਸੇ ਗੱਲ ਨੂੰ। ਦੇਖ ਚਾਹ ਵੇਖ ਬਣਾਈ ਭਾਬੀ ਨੇ, ਠੀਕ ਹੈ, ਕਿੰਨੀ ਵਧੀਆ ਚਾਹ ਬਣਾਈ ਆ। ਇੰਨੇ ਗੁਣ ਨੇ ਕੁੜੀ ਦੇ ਵਿੱਚ, ਤੂੰ ਸਮਝਦੀ ਨਹੀਂ ਗੱਲ ਨੂੰ। ਸਾਰਾ ਕੁਝ ਸਾਨੂੰ ਟਾਈਮ ਨਾਲ ਰੋਟੀ ਪਾਣੀ ਹਰ ਇੱਕ ਚੀਜ਼ ਕਰਦੀ ਆ। ਤੂੰ ਆਖ ਦਿੰਦੀ ਆ ਪੁੱਤ ਮੈਂ, ਤੂੰ ਤੇ ਬਾਹਰ ਰਹਿੰਦੀ ਆ ਕਾਲਜ, ਮੈਂ ਉਹਦੇ ਨਾਲ ਇਦਾਂ ਕਰੂੰਗੀ ਤੇ ਫਿਰ ਇਦਾਂ ਵਧੀਆ ਗੱਲ ਥੋੜੀ ਆ।
ਉਹ ਤਾਂ ਜਾਦੂਗਰਨੀ ਆ, ਪਤਾ ਨਹੀਂ ਕੀ ਤੁਹਾਡੇ ਉਹਨੇ ਸਿਰ ਤੇ ਪਾਇਆ ਹੋਇਆ ਵਾ। ਜਾਦੂਗਰਨੀ ਆ, ਜਾਦੂਗਰਨੀ।
ਮੈਂ ਮਾਰੋ ਇੱਕ ਖਿੱਚ ਕੇ, ਜਾਦੂਗਰਨੀ ਏਦਾਂ ਕਿਹਦਾ ਹੁੰਦਾ ਵਾ? ਭਰਜਾਈ ਆ ਤੇਰੀ।
ਕੋਈ ਭਰਜਾਈ ਨਹੀਂ ਆ ਮੇਰੀ ਉਹ।
ਲੈ ਨਹੀਂ ਕੋਈ ਭਰਜਾਈ, ਏਦਾਂ ਨਹੀਂ ਕਰੀਦਾ ਹੁੰਦਾ। ਏਦਾਂ ਪੁੱਤ ਘਰ ਜਿਹੜਾ ਨਾ ਕਲੇਸ਼ ਨਹੀਂ ਮੁੱਕਦੇ ਘਰਾਂ ਚੋਂ, ਏਦਾਂ ਹੀ ਨਹੀਂ ਮੁੱਕਦੇ। ਕਮਰਿਆਂ ਦਾ ਕੀ ਹੈ, ਇੱਕ ਘਰ ਦੇ ਵਿੱਚ ਰਹਿਣਾ ਵਾ, ਤੂੰ ਇੱਧਰ ਰਹਿ ਲਿਆ ਉੱਧਰ ਰਹਿ ਲਿਆ, ਏਦਾਂ ਨਹੀਂ ਕਰੀਦਾ
ਦੀਦੀ, ਤੁਸੀਂ ਜਿਹੜੇ ਕਮਰੇ 'ਚ ਰਹਿਣਾ ਕਮਰਾ ਲੈ ਲਓ ਤੁਸੀਂ, ਭਾਵੇਂ ਉਹ ਵੀ ਕਮਰਾ ਤੁਹਾਡਾ ਹੀ ਆ, ਏਦਾਂ ਦੀ ਗੱਲ ਨਹੀਂ। ਤੁਹਾਡਾ ਮੇਰਾ ਕਿਹੜਾ ਕੁਛ ਵੰਡਿਆ ਵਾ?
ਉਹ ਜਾ ਯਾਰ, ਹੱਥ ਜੋੜੇ ਤੇਰੇ ਅੱਗੇ, ਜਾ ਤੂੰ।
ਬਾਬੇ, ਏਦਾਂ ਥੋੜੀ ਕਰੀਦਾ, ਸਮਝਦਾਰ ਬਣੀਦਾ ਹੁੰਦਾ ਹੈ।
ਸਮਝਦਾਰ ਆ, ਚੁੱਪ ਕਰ ਜਾਓ, ਮੇਰਾ ਪਹਿਲੇ ਹੀ ਸਿਰ ਦੁਖਦਾ ਵਾ, ਤੁਸੀਂ ਵੀ ਜਾਓ, ਮੈਨੂੰ ਛੱਡ ਦਿਓ ਇਕੱਲੇ ਨੂੰ, ਜਾਓ। ਆ ਲੈ ਜਾਓ, ਜਾਓ।
ਤੂੰ ਤੇ ਮੰਨਦੀ ਨਹੀਂ ਕਿਸੇ ਗੱਲ ਨੂੰ ਤੇ ਸਮਝਦੀ ਨਹੀਂ।
ਪਰੇਸ਼ਾਨ ਕਰਕੇ ਰੱਖਿਆ ਹੋਇਆ ਮੈਨੂੰ। ਕਮਰਾ ਚੱਕ ਕੇ ਮੈਨੂੰ ਸਟੋਰ ਦੇਤਾ, ਸਟੋਰ ਵੀ ਛੱਡੋ, ਰਸੋਈ ਜ਼ਿਆਦਾ ਲੱਗੀ ਜਾਂਦੀ ਆ। ਆਈ ਸੀ ਮੈਂ ਕਿਹਾ ਸੀ ਮਹੀਨਾ ਕੱਟ ਕੇ ਆਉਂਗੀ, ਚਲੇ ਜਾਣਾ, ਮੈਂ ਕਿਹਾ ਹਫਤਾ ਵੀ ਨਹੀਂ ਲਾਉਣਾ ਇੱਥੇ।
ਮਨਪ੍ਰੀਤ।
ਹਾਂਜੀ ਮੰਮੀ।
ਪੁੱਤ ਗੁੱਸਾ ਨਾ ਕਰੀ।
ਮੰਮੀ, ਮੈਂ ਕਾਹਤੋਂ ਗੁੱਸਾ ਕਰਨਾ, ਕੋਈ ਨਹੀਂ ਆ।
ਐ ਇੰਨਾ ਨਹੀਂ ਪੁੱਤ, ਏਦਾਂ ਪਤਾ ਕੀ ਆ, ਗੁੱਸਾ ਨਾ ਕਰੀ। ਟੈਨਸ਼ਨ ਤੇ ਮੈਨੂੰ ਇੰਨੀ ਹੋਈ ਆ ਵੀ ਬੋਲਦੀ ਇੰਨਾ ਵਾ।
ਕੋਈ ਨਹੀਂ, ਕੋਈ ਨਹੀਂ ਮੰਮੀ, ਮੈਨੂੰ ਕੋਈ ਟੈਨਸ਼ਨ ਨਹੀਂ, ਤੁਸੀਂ ਟੈਨਸ਼ਨ ਨਾ ਲਓ ਕੋਈ ਗੱਲ ਦੀ, ਮੈਂ ਨਹੀਂ ਨਾ ਸੋਚਦੀ, ਕੋਈ ਗੱਲ ਨਹੀਂ। ਦੋ ਦਿਨ ਦੇ ਬਾਅਦ ਆਈਏ ਦੀਦੀ, ਹੋ ਗਿਆ ਹੋਣਾ ਗੁੱਸਾ ਵੇਖ ਕੇ, ਕੋਈ ਗੱਲ ਨਹੀਂ।
ਉਹ ਤੇ ਟੈਨਸ਼ਨ ਤੇ ਹੁੰਦੀ ਆ ਮੈਨੂੰ ਇੰਨੀ ਟੈਨਸ਼ਨ, ਤੇ ਤੈਨੂੰ ਨਹੀਂ ਹੋਊਗੀ ਟੈਨਸ਼ਨ? ਟੈਨਸ਼ਨ
ਨਹੀਂ ਮੰਮੀ, ਕੋਈ ਨਹੀਂ, ਤੁਸੀਂ ਟੈਨਸ਼ਨ ਨਾ ਲਿਆ ਕਰੋ ਕੋਈ ਗੱਲ ਦੀ, ਮੈਂ ਟੈਨਸ਼ਨ ਨਹੀਂ ਲੈਂਦੀ, ਨਾ ਸੋਚਿਆ ਨਾ ਕਰੋ ਤੁਸੀਂ ਕੋਈ ਗੱਲ ਦੀ।
ਪਤਾ ਕੀ, ਉਹਦਾ ਸੁਭਾਅ ਹੀ ਏਦਾਂ ਦਾ ਵਾ ਲੜਾਕੇ, ਤੇ ਫਿਰ ਤਾਂ ਐਵੇਂ ਆਖੀਦਾ ਵੀ ਬੋਲ ਪਏ ਨਾ ਕਿਤੇ।
ਓ
ਮੈਨੂੰ ਇਹੀ ਡਰ ਰਹਿੰਦਾ ਵੀ ਦੋਵੇਂ ਕਿਤੇ ਨਨਾਣ ਭਰਜਾਈ ਲੜ ਨਾ ਪਿਓ, ਕਿਤੇ ਮਹੱਲੇ ਨੂੰ ਨਾ ਤਮਾਸ਼ਾ ਵਿਖਾ ਦਿਓ।
ਨਹੀਂ ਨਹੀਂ ਮੰਮੀ, ਇਹੋ ਜਿਹੀ ਨੌਬਤ ਨਹੀਂ ਆਊਗੀ, ਤੁਸੀਂ ਆਪ ਹੀ ਵੇਖ ਲਿਓ, ਇਹੋ ਜਿਹੀ ਨੌਬਤ ਨਹੀਂ ਲਿਆਉਣ ਦਿੰਦੇ ਆਪਾਂ, ਨਹੀਂ ਲੜਦੇ ਇੱਕ ਦੂਜੇ ਨਾਲ। ਉਹ ਕੁਝ ਦਿਨ ਤੇ ਆਈ ਹੈ, ਫਿਰ ਦੀਦੀ ਨੇ ਚੱਲ ਜਾਣਾ ਵਾ, ਕੋਈ ਗੱਲ ਨਹੀਂ ਹੈ।
ਚੱਲ ਏਦਾਂ ਹੀ ਨਾ ਤੂੰ ਆਪਣਾ ਮਨ ਮਾਰ ਕੇ ਰੱਖ ਮੇਰੀ ਧੀ, ਤੂੰ ਨਾ ਗੁੱਸਾ ਕਰੀ।
ਹਾਂਜੀ ਹਾਂਜੀ, ਕੋਈ ਨਾ ਮੰਮੀ, ਕੋਈ ਨਹੀਂ ਮੰਮੀ, ਕੋਈ ਨਹੀਂ।
ਹਾਂ ਹਾਂ।
ਇਹ ਆ ਗਏ ਕਾਲਜ ਤੋਂ?
ਹੂੰ, ਹੋਰ ਕੀ ਹਾਲ ਆ ਵੀਰੇ?
ਵਧੀਆ, ਤੁਸੀਂ ਸੁਣਾਓ?
ਬਸ ਵਧੀਆ, ਠੀਕ ਠਾਕ।
ਠੀਕ ਠੀਕ ਹੈ। ਪੜ੍ਹਾਈ ਕਰੀ ਜਾਂਦੇ?
ਪੜ੍ਹਾਈ ਸੀ, ਮੇਰਾ ਥੋੜ੍ਹਾ ਵਰਕ ਸੀਗਾ ਪੈਂਡਿੰਗ, ਮੈਂ ਕਿਹਾ ਚਲੋ ਕੰਪਲੀਟ ਕਰ ਲਵਾਂ।
ਠੀਕ ਹੈ ਠੀਕ ਹੈ।
ਹੂੰ।
ਸਮੈਸਟਰ ਹੋ ਗਿਆ ਕੰਪਲੀਟ?
ਸਮੈਸਟਰ ਬਸ ਕੰਪਲੀਟ ਆ।
ਠੀਕ ਹੈ ਠੀਕ ਹੈ। ਜਿਹੜਾ ਪਿਛਲੇ ਸਮੈਸਟਰ ਦਾ ਰਿਜ਼ਲਟ ਆ ਗਿਆ ਕਿ ਨਹੀਂ ਅਜੇ?
ਹੂੰ। ਰਿਜ਼ਲਟ ਬਸ ਆਉਣ ਵਾਲਾ ਇੱਕ ਅੱਧੇ ਦਿਨ ਤੱਕ ਨੂੰ।
ਠੀਕ ਆ।
ਆਨਲਾਈਨ ਹੀ ਹੁਣ ਤਾਂ ਵੀ ਹੁੰਦਾ, ਰਿਜ਼ਲਟ ਆ ਜਾਊਗਾ ਇੱਕ ਦੋ ਦਿਨ ਤੱਕ ਨੂੰ।
ਆਹੋ, ਪਿਛਲੇ ਦਾ ਆ ਗਿਆ ਦੋ ਸਮੈਸਟਰਾਂ ਦਾ ਨਾ, ਹੁਣ ਇੱਕ ਦਾ ਹੈਗਾ।
ਹਾਂਜੀ, ਉਹ ਵਧੀਆ ਆ ਗਿਆ ਮੇਰਾ ਰਿਜ਼ਲਟ। ਹੂੰ।
ਠੀਕ ਆ, ਲਾਸਟ ਹੀ ਮੈਨੂੰ ਲੱਗਦਾ ਹੋਣਾ ਹੋਣਾ ਸਮੈਸਟਰ।
ਹਾਂ, ਇਹ ਲਾਸਟ ਹੀ ਹੈ। ਹੂੰ।
ਠੀਕ ਹੈ ਠੀਕ ਹੈ, ਕੋਈ ਗੱਲ ਨਹੀਂ, ਪੜ੍ਹਾਈ ਵੱਲ ਧਿਆਨ ਦਿਆ ਕਰੋ ਜ਼ਿਆਦਾ।
ਹੋਰ ਸੁਣਾਓ ਕੰਮ ਕਰਦਾ?
ਕੰਮ ਵਧੀਆ ਚੱਲੀ ਜਾਂਦਾ। ਤੁਸੀਂ ਪੜ੍ਹਾਈ ਤਾਂ ਦੱਸੋ, ਪੜ੍ਹਾਈ ਵਧੀਆ ਠੀਕ ਆ ਸਭ ਕੁਛ?
ਪੜ੍ਹਾਈ ਵਧੀਆ ਮੇਰੀ, ਸਭ ਵਧੀਆ, ਠੀਕ ਠਾਕ ਆ।
ਠੀਕ ਹੈ ਠੀਕ ਹੈ।
ਹੂੰ।
ਹੋਰ ਬਸ ਫਿਰ ਪੜ੍ਹਾਈ ਵੱਲ ਵੀ ਧਿਆਨ ਦਿਆ ਕਰੋ ਨਾ ਨਾਲ ਨਾਲ, ਤੇ ਮਾੜਾ ਮੋਟਾ ਆਪਣੀ ਭਾਬੀ ਨਾਲ ਹੱਥ ਵਟਾ ਦਿਆ ਕਰੋ ਕੰਮ 'ਚ। ਉਹ ਤਾਂ ਪੜ੍ਹਾਈ ਵੀ ਤਾਂ ਜ਼ਰੂਰੀ ਹੈ ਤੁਹਾਨੂੰ ਪਤਾ ਨਾਲ।
ਹਾਂਜੀ ਹਾਂਜੀ, ਨਹੀਂ ਕੋਈ ਨਾ, ਮੈਂ ਹੱਥ ਜ਼ਰੂਰ ਵਟਾ ਦਿਆ ਕਰੂੰਗੀ।
ਆਹ ਲਓ ਪਾਣੀ। ਸਿਰ ਪੀੜ ਠੀਕ ਹੈ ਜੀ ਤੁਹਾਡਾ?
ਹਾਂ ਠੀਕ ਹੈ, ਮੇਰਾ ਸਿਰ ਦਰਦ।
ਕੀ ਹੋਇਆ ਇਹਦੇ ਸਿਰ ਪੀੜ?
ਬਸ ਜਦੋਂ ਆਈ ਸੀ ਨਾ ਇੱਕਦਮ ਹੀ ਟੈਨਸ਼ਨ ਜੀ ਦੇ ਨਾਲ ਬਸ ਸਿਰ ਦੁਖਦਾ।
ਉਹ ਧੁੱਪ ਬਹੁਤ ਜ਼ਿਆਦਾ ਨਾ, ਮੈਂ ਹੈ ਵੀ ਨਹੀਂ ਸੀ ਘਰੇ, ਨਹੀਂ ਤਾਂ ਲੈ ਆਉਣਾ ਸੀ ਜਾ ਕੇ।
ਹਾਂ। ਹੂੰ, ਕੋਈ ਆਇਆ ਵੀ ਨਹੀਂ ਸੀ ਲੈਣ ਵਾਸਤੇ, ਬਹੁਤ ਔਖੀ ਆਈ ਮੈਂ ਅੱਜ।
ਹੂੰ, ਤੂੰ ਆਟੋ 'ਚ ਬਹਿ ਕੇ ਆਉਣਾ ਸੀ ਘਰੇ, ਕੋਈ ਗੱਲ ਨਹੀਂ, ਤੂੰ ਵੀ ਕਿਰਾਇਆ ਬਚਾਉਣ ਦੀ ਮਾਰੀ ਤੁਰ ਕੇ ਆ ਗਈ ਹੋਣੀ ਆ।
ਹੂੰ। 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 ਨਹੀਂ ਨਹੀਂ, ਇਹੋ ਜਿਹੀ ਗੱਲ ਨਹੀਂ ਹੈਗੀ, ਕੋਈ ਮਿਲਿਆ ਹੀ ਨਹੀਂ ਸੀਗਾ ਮੈਨੂੰ।
ਲੈ, ਇਹ ਤੂੰ ਆ ਜਾਂਦੀ ਘਰੇ, ਕੋਈ ਗੱਲ ਨਹੀਂ।
ਹੂੰ। ਹੂੰ।
ਚੱਲ ਠੀਕ ਆ, ਫਿਰ ਵੀ ਪੜ੍ਹਾਈ ਤਾਂ ਚੱਲ ਜ਼ਰੂਰੀ ਆ ਨਾ ਆਪਣੀ, ਕਰੀ ਜਾਣੀ ਆ ਪੜ੍ਹਾਈ ਨਾਲ ਨਾਲ, ਵਿੱਚ ਜੇ ਟਾਈਮ ਮਾੜਾ ਮੋਟਾ ਪੰਜ ਦਸ ਮਿੰਟ ਲੱਗੇ ਤਾਂ ਕੋਈ ਸਿੱਖ ਲਿਆ।
ਠੀਕ ਹੈ ਠੀਕ ਹੈ, ਕੋਈ ਨਾ, ਰੱਖੂੰਗੀ ਮੈਂ ਧਿਆਨ।
ਜੇ ਬਾਹਲਾ ਸਿਰ ਦਰਦ ਹੁੰਦਾ ਮੈਂ ਰੈਸਟ ਕਰ ਲੈਣੀ।
ਨਹੀਂ ਨਹੀਂ, ਠੀਕ ਆ, ਮੈਂ ਕੋਈ ਨਾ, ਮੇਰਾ ਥੋੜ੍ਹਾ ਵਰਕ ਆ, ਮੈਂ ਕੰਪਲੀਟ ਕਰਕੇ ਫਿਰ ਕਰਦੀ ਹਾਂ ਰੈਸਟ, ਕੋਈ ਨਾ।
ਚੱਲ ਠੀਕ ਹੈ, ਕੋਈ ਨਹੀਂ, ਵੇਖਦੇ ਹਾਂ ਫਿਰ ਆਪਾਂ।
ਹਾਂ ਠੀਕ ਹੈ।
ਮੈਂ ਜਾਵਾਂ ਫਿਰ, ਚੇਂਜ ਚੂੰਜ ਕਰ ਲੈਂਦਾ ਕੱਪੜੇ।
ਕੋਈ ਨਾ ਕੋਈ ਨਾ, ਚਲੇ ਜਾਓ।
ਠੀਕ।
ਜਿਹੜਾ ਦੇਖ ਲਓ ਇਹਦੇ ਗੁਣ ਗਾਉਣ ਲੱਗਿਆ, ਮੇਰੇ ਤਾਂ ਸਮਝ ਨਹੀਂ ਆਉਂਦੀ ਕੀ ਕਰਕੇ ਰੱਖਿਆ ਇਹਨੇ। ਸਰਾਣੇ ਦਾ ਸਰਾਣਿਆਂ ਤੇ ਇਹਨੇ ਕਬਜ਼ਾ ਕੀਤਾ ਹੋਇਆ, ਇਹਨੂੰ ਤਾਂ ਤਰੋੜ ਮਰੋੜ ਕੇ ਸਿੱਟ ਦੇਣਾ ਮੈਂ ਚੱਕ ਕੇ ਕਿਸੇ ਦਿਨ। ਦਿਮਾਗ ਖਰਾਬ ਕੀਤਾ ਹੋਇਆ।
ਠੀਕ ਹੈ।
ਹਾਂਜੀ ਮੰਮੀ।
ਚੰਗਾ ਫਿਰ ਮੈਂ ਨਾ ਚੱਲੀ ਤੁਹਾਡੇ ਨਾਨਕੇ, ਤੇ ਮੇਰੇ ਤਿੰਨ ਚਾਰ ਦਿਨ ਲੱਗ ਜਾਣੇ ਆ,
ਅੱਛਾ, ਚੱਲੇ ਤੁਸੀਂ? ਅੱਛਾ ਠੀਕ ਹੈ, ਕੋਈ ਨਾ ਮੰਮੀ।
ਤੇ ਮਗਰੋਂ ਝਗੜਾ ਝੁਗੜਾ ਨਾ ਕਰਿਓ।
ਨਹੀਂ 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 ਕਰਦੇ ਮੰਮੀ, ਕੋਈ ਨਹੀਂ।
ਆਹ ਤੇ ਤੂੰ ਵੀ ਕੁੜੀਏ ਸੁਣ ਲਾ, ਭਾਬੀ ਦੇ ਨਾਲ ਕੰਮ ਕੁਮ ਕਰਾਉਣਾ ਆ, ਠੀਕ ਹੈ? ਤੇ ਝਗੜਾ ਨਹੀਂ ਕਰਨਾ। ਉਹਨਾਂ ਵੀ ਆਉਂਦਿਆਂ ਨੂੰ ਲੜਾਈ ਕਰਕੇ ਬੈਠੀ ਆ, ਉਹ ਕੰਮ ਕੁਮ ਕਰਾਈ ਨਾਲ ਉਹਦੇ। ਤੇ ਵਾਹ।
ਕੀ ਕਰਦੀ ਸੀ ਭਾਬੀ?
ਆ ਕੁਛ ਨਹੀਂ, ਭਾਂਡੇ ਤੇ ਧੋ ਕੇ ਮੈਂ ਫਟਾਫਟ ਧੋ ਲਾਂ।
ਪਹਿਲਾਂ ਕੀ ਕਰਦੀ ਸੀਗੀ?
ਉਹ ਪਹਿਲਾਂ ਸਬਜ਼ੀ ਬਣਾਉਂਦੀ ਪਈ ਤੁਹਾਡੇ ਵੀਰੇ ਵਾਸਤੇ, ਉਹਨਾਂ ਨੂੰ ਟਿੰਡੇ ਪਸੰਦ ਆ ਨਾ, ਮੈਂ ਸਬਜ਼ੀ ਟਿੰਡੇ ਦੀ ਬਣਾਉਂਦਾ ਉਹਨਾਂ ਨੂੰ ਤਾਂ ਕਰਕੇ।
ਤੂੰ ਛੱਡ ਦਿਆ ਸਾਰਾ ਕੁਝ, ਮੇਰੇ ਕਮਰੇ ਦੀ ਸਫਾਈ ਕਰ, ਮੈਂ ਦੇਖ ਲੈਨੀ ਇੱਥੇ ਆਪਣੇ ਆਪ ਹੀ। ਆ ਕੀ ਧਰਿਆ ਹੋਇਆ?
ਉਹ ਟਿੰਡੇ ਧਰੇ ਆ ਸਾਡੇ ਵੀਰੇ ਵਾਸਤੇ।
ਅੱਛਾ, ਪਸੰਦ ਆ ਵੀਰੇ ਨੂੰ?
ਕੋਈ ਨਹੀਂ ਸਭ, ਹਾਂ ਉਹਨਾਂ ਨੂੰ ਬਹੁਤ ਪਸੰਦ ਹੈ ਤਾਂ ਕਰਕੇ।
ਹਾਂ, ਕਮਰੇ ਦੀ ਸਫਾਈ ਕਰੋ ਫਟਾਫਟ ਜਾ ਕੇ, ਜਾਓ।
ਕੋਈ ਨਹੀਂ, ਮੈਂ ਕਰ ਦਿੰਦੀ ਸੀ।
ਹੈਲੋ, ਹੋਰ ਠੀਕ ਆ ਜੋਤ? ਵਧੀਆ ਵਧੀਆ, ਠੀਕ ਆ, ਮੈਂ ਵੀ ਠੀਕ ਆ। ਚੱਲੀ ਜਾ ਰਿਹਾ ਬਸ ਕੰਮ ਕਾਰ। ਹੂੰ, ਹੋਰ ਦੱਸੋ? ਨਹੀਂ ਨਹੀਂ, ਵਧੀਆ ਵਧੀਆ, ਹਾਂ। ਚੱਲ ਠੀਕ ਆ ਜੋਤ, ਫੇਰ ਕਰੂ ਗੱਲ ਮੈਂ। ਓਕੇ ਓਕੇ।
ਬੈਠੇ ਸੀ।
ਹਾਂ, ਬੈਠੇ ਹੋਏ ਸੀਗੇ।
ਕਿੱਦਾਂ ਚੱਲ ਰਹੀਆਂ ਛੁੱਟੀਆਂ?
ਬਸ ਚੱਲੀ ਜਾ ਰਹੀ ਆ ਵਧੀਆ।
ਠੀਕ ਹੈ ਠੀਕ ਆ। ਲੈ ਆਣੀ ਸੀ ਰੋਟੀ। ਬਹੁਤ ਵਧੀਆ ਬਣਾਉਂਦੀ ਆ ਸਬਜ਼ੀ, ਮੈਂ ਅੱਜ ਫੇਵਰੇਟ ਸਬਜ਼ੀ ਬਣਾਈ ਹੈ ਟੀਂਡੇ ਨੇ।
ਆਹ ਰੱਖੇ ਹੋਏ ਟਿੰਡੇ ਬਣਦੇ ਪਏ ਸੀਗੇ।
ਹੂੰ।
ਪਸੰਦ ਆ ਟਿੰਡੇ?
ਹੋਰ ਕੀ, ਮੈਂ ਕਿਹਾ ਚੱਲ ਅੱਜ ਟੀਂਡੇ ਬਣਾਏ, ਮੈਂ ਸਵੇਰੇ ਜਾਣ ਲੱਗਾ ਕਹਿ ਗਿਆ ਸੀਗਾ।
ਅੱਛਾ, ਖਾਓ ਰੋਟੀ।
ਆ ਲਓ, ਖਾ ਲਓ।
ਖਾਣੇ ਦੀ?
ਨਹੀਂ ਨਹੀਂ, ਮੈਂ ਰੁੱਕ ਕੇ ਖਾਣੀ। ਨਹੀਂ ਨਹੀਂ, ਮੈਂ ਰੁੱਕ ਕੇ ਖਾਊਂਗੀ।
ਇਹ ਨਾ ਜ਼ਿਆਦਾ ਲੂਣ ਪਾਇਆ ਹੈ ਸਬਜ਼ੀ ਦੇ ਵਿੱਚ। ਅੱਗੇ ਤਾਂ ਇੰਨੀ ਵਧੀਆ ਸਬਜ਼ੀ, ਮੈਂ ਇੱਥੇ ਤਾਰੀਫਾਂ ਦੇ ਪੁੱਲ ਬੰਨੀ ਜਾਂਦਾ ਵੀ ਇੰਨੀ ਵਧੀਆ ਸਬਜ਼ੀ ਬਣਾਉਂਦੀ, ਇੰਨੀ ਵਧੀਆ ਸਬਜ਼ੀ ਬਣਾਉਂਦੀ, ਤੂੰ ਤਾਂ ਜਮਾ ਹੀ ਜ਼ਹਿਰ ਕੀਤਾ ਪਿਆ, ਇੰਨਾ ਲੂਣ ਪਾਇਆ ਪਿਆ ਇਹਦੇ ਵਿੱਚ।
ਮੈਂ ਤੇ ਸਵਾਦ ਇਨਸਾਫ ਨਾ ਪਾਇਆ ਸੀ, ਵੱਧ ਤੇ ਪਾਇਆ ਹੀ ਨਹੀਂ ਮੈਂ।
ਬਸ ਕਰਿਆ ਕਰ, ਚੈੱਕ ਤਾਂ ਕਰ ਲਿਆ ਕਰ ਵੀ ਸਬਜ਼ੀ ਕਿੱਦਾਂ ਦੀ ਬਣੀ ਹੈ, ਕਿੱਦਾਂ ਦੀ ਨਹੀਂ।
ਨਹੀਂ, ਇਹ ਟਿੰਡੇ ਲੂਣ ਚ ਬਣਾਏ ਕਿ ਲੂਣ ਚ ਟਿੰਡੇ ਬਣਾਏ ਹੋਏ ਨੇ?
ਉਹੀ ਤਾਂ ਗੱਲ ਆ, ਇੰਨਾ ਲੂਣ ਪਾਇਆ ਪਿਆ ਵਾ, ਖਾ ਲਾ ਵੀ।
ਚੱਕ ਲਓ ਟਿੰਡੇ ਆਪਣੇ ਲੂਣ ਵਾਲੇ। ਬਣਾਉਣੇ ਟਿੰਡੇ ਇਹਨਾਂ ਨੇ।
ਚਲੋ।
ਪੋਚਾ ਧਿਆਨ ਨਾਲ ਲਾਓ, ਇੰਨਾ ਪਾਣੀ ਪਿਆ ਹੋਇਆ ਵਾ।
ਹਲੇ ਤੇ ਮੈਂ ਲਾ ਕੇ ਹਟੀ ਸੀ ਦੀਦੀ।
ਰਹਿ ਗਿਆ ਹੋਊਗਾ, ਦੇਖ ਲਓ ਮਾੜਾ ਜਿਹਾ, ਧਿਆਨ ਨਾਲ ਲਾਓ।
ਚਲੋ ਕੋਈ ਕੋਈ ਨਾ, ਲਾ ਲੈਂਦੀ।
ਮਨਪ੍ਰੀਤ, ਪੋਚਾ ਲਾ ਰਹੀ ਆ?
ਔਰ ਸਤਿ ਸ਼੍ਰੀ ਅਕਾਲ ਤਾਈ ਜੀ।
ਸਤਿ ਸ਼੍ਰੀ ਅਕਾਲ, ਹੋਰ ਠੀਕ ਆ ਪੁੱਤ?
ਹਾਂਜੀ ਜੀ, ਕਿੱਦਾਂ? ਸਭ ਵਧੀਆ ਤਾਈ ਜੀ। ਬਹੁਤ ਤਾਈ ਜੀ, ਪਾਣੀ ਲੈ ਕੇ ਆਈ ਮੈਂ।
ਹਾਂ, ਮੰਮੀ ਹੁਣੀ?
ਬਹੁਤ। ਹਾਂ, ਮੰਮੀ ਵੀ ਠੀਕ ਹੈ ਤਾਈ ਜੀ।
ਚੱਲ ਠੀਕ ਹੈ। ਹੋਰ ਸਭ ਠੀਕ ਹੈ ਪੁੱਤ?
ਵਧੀਆ ਵਧੀਆ, ਠੀਕ ਠਾਕ।
ਮੈਂ ਭਾਬੀ ਪੋਚਾ ਲਾਉਂਦੀ, ਤੂੰ ਵੀ ਨਾਲ ਕਰਾ ਲਿਆ ਕਰ ਪੁੱਤ। ਮਾੜਾ ਮੋਟਾ ਤੇ ਕੰਮ ਕਰਾ ਲਈਦਾ ਹੁੰਦਾ ਭਾਬੀ ਨਾਲ, ਕੱਲੀ ਲੱਗੀ। ਮੰਮੀ ਕਿੱਥੇ ਗਈ ਆ?
ਮੰਮੀ ਗਏ ਹੋਏ ਨਾਨਕੇ ਗਏ ਹੋਏ ਨੇ।
ਅੱਛਾ ਅੱਛਾ, ਓਦਾਂ ਹੀ ਗਏ ਹੋਏ ਆ।
ਹੂੰ, ਓਦਾਂ ਹੀ ਮਿਲਣ ਗਏ ਹੋਏ ਨੇ।
ਅੱਛਾ, ਠੀਕ ਆ ਪੁੱਤ। ਹੋਰ ਸਭ ਠੀਕ ਠਾਕ ਆ?
ਵਧੀਆ ਵਧੀਆ।
ਹੋਰ ਤੂੰ ਕਦੋਂ ਆਈ ਸੀ?
ਮੈਨੂੰ ਹੋ ਗਿਆ ਇੱਕ ਅੱਧਾ ਦਿਨ ਆਏ ਨੂੰ।
ਚਲ ਵਧੀਆ ਵਧੀਆ।
ਉਹ ਨਹੀਂ ਤਾਈ ਜੀ, ਮੈਂ ਦੀਦੀ ਝਾੜੂ ਲਾਇਆ ਸੀ ਤੇ ਮੈਂ ਕਿਹਾ ਮੈਂ ਫਟਾਫਟ ਪੋਚਾ ਲਾ ਲਾ।
ਅੱਛਾ ਅੱਛਾ।
ਮਿਲ ਕੇ ਕਰਦੇ ਪਏ ਸੀ ਕੰਮ।
ਚਲੋ ਠੀਕ।
ਮੈਂ ਕਿਹਾ ਦੀਦੀ ਝਾੜੂ ਲਾ ਦੋ, ਫਿਰ ਮੈਂ ਪੋਚਾ ਲਾ ਲੈਂਦੀ ਆ।
ਅੱਛਾ, ਠੀਕ ਹੈ। ਠੀਕ ਹੈ ਠੀਕ ਹੈ। ਨਹੀਂ, ਮੈਂ ਵੈਸੇ ਹੀ ਕਿਹਾ, ਮੈਂ ਕਿਹਾ ਚੱਲ।
ਹਾਂਜੀ। ਨਹੀਂ ਉਹ ਨਹੀਂ, ਇਹਨਾਂ ਦੀ ਗੱਲ ਮਿਲ ਕੇ ਕਰ ਲਈਦਾ ਕੰਮ। ਮੰਮੀ ਹੈ ਨਹੀਂ ਹੈ ਨਾ, ਮੰਮੀ ਗਏ ਆ ਨਾਨਕੇ।
ਠੀਕ ਹੈ। ਅੱਛਾ ਅੱਛਾ। ਕਦੋਂ ਆਉਣਾ?
ਮੰਮੀ ਨੂੰ ਦੋ ਤਿੰਨ ਦਿਨ ਲੱਗ ਜਾਣੇ ਆ ਹਲੇ।
ਠੀਕ ਹੈ ਠੀਕ ਹੈ। ਹੋਰ ਚਲੋ ਵਧੀਆ ਵਧੀਆ।
ਹਾਂਜੀ ਹਾਂਜੀ, ਪੀਓ ਪਾਣੀ ਤਾਈ ਜੀ।
ਬਾਕੀ ਤਾਈ, ਸਾਡੇ ਘਰ ਦਾ ਮਸਲਾ ਇਹ, ਤੁਹਾਨੂੰ ਫਿਕਰ ਕਰਨ ਦੀ ਕੋਈ ਲੋੜ ਨਹੀਂ ਹੈਗੀ।
ਆ ਚੱਲ ਫੇਰ ਕੀ ਹੋਇਆ ਪੁੱਤ, ਘਰ ਦਾ ਮਸਲਾ ਹੈ, ਅਸੀਂ ਆਪਣੇ ਤਾਂ ਹੀ ਕਿਹਾ ਨਾ ਤੈਨੂੰ।
ਹਾਂ, ਤੁਸੀਂ ਬਹੁ ਨਹੀਂ ਨਹੀਂ, ਕਰਕੇ ਕੰਮ ਤਾਂ ਹੀ ਬੈਠੇ ਹੋਏ ਆ।
ਹਾਂ, ਲੈ ਪੁੱਤ ਗਲਾਸ ਲੈ ਜਾ, ਫਿਰ ਅਸੀਂ ਜਾਂਦੀ ਆ ਮੈਂ, ਜੇ ਤੇਰੀ ਮੰਮੀ ਆਊਗੀ ਨਾ ਮੈਨੂੰ ਦੱਸ ਦਿਓ।
ਚਲੋ ਕੋਈ ਨਾ ਤਾਈ ਜੀ, ਫਿਰ ਮੈਂ ਕਰ ਦੂੰਗੀ ਫੋਨ ਤੁਹਾਨੂੰ, ਆਇਓ ਤੁਸੀਂ ਮੰਮੀ ਨਾਲ ਮਿਲਣ ਵਾਸਤੇ। ਬਹਿਣਾ ਨਹੀਂ ਤਾਈ ਜੀ?
ਮੈਂ ਭਲੇ ਦੀ ਮੈਂ ਤਾਂ ਭਲੇ ਦੀ ਗੱਲ ਕੀ ਕੁੜੀ ਦੀ ਕਹੀ ਜਾਂਦੀ।
ਉਹ ਕੋਈ ਗੱਲ, ਤੁਹਾਨੂੰ ਪਤਾ ਹੈਗਾ ਦੀਦੀ ਦਾ, ਕੋਈ ਗੱਲ ਨਹੀਂ।
ਠੀਕ ਹੈ ਪੁੱਤ।
ਠੀਕ ਹੈ ਤਾਈ ਜੀ।
ਲਾਲ ਕਰ ਲਿਆ ਕਰ ਕੰਮ। ਇਹੋ ਜਿਹੀਆਂ ਤਾਈਆਂ ਨੂੰ ਤਾਂ ਫੜ ਕੇ ਬੰਦਾ ਨਾ ਔਖਾ। ਢੇਰ ਲੱਗਿਆ ਹੋਇਆ ਮੇਰੇ ਕੱਪੜਿਆਂ ਦਾ, ਇੰਨਾ ਨਹੀਂ ਹੈਗਾ ਕਿ ਕੱਪੜੇ ਧੋ ਦੂਗੀ ਮੇਰੇ। ਭਾਬੀ, ਕੱਪੜੇ ਨਹੀਂ ਧੋਤੇ?
ਹਾਂਜੀ ਦੀਦੀ। ਦੀਦੀ, ਮੈਂ ਵੇਖੇ ਨਹੀਂ, ਨਾਲੇ ਮੈਨੂੰ ਪਤਾ ਹੀ ਨਹੀਂ ਕਿਹੜੇ ਕਿਹੜੇ ਕੱਪੜੇ ਧੋਣੇ ਤੁਹਾਡੇ ਬੈਗ 'ਚ ਸੀ।
ਤੈਨੂੰ ਸਾਰਿਆਂ ਦੇ ਕੱਪੜਿਆਂ ਦਾ ਪਤਾ, ਮੇਰੇ ਹੀ ਨਹੀਂ ਪਤਾ ਤੈਨੂੰ ਕੱਪੜੇ ਕਿਹੜੇ ਆ।
ਦੀਦੀ, ਸਮਝ ਨਹੀਂ ਲੱਗੀ ਵਾਲੇ ਕਿਹੜੇ ਕੱਪੜੇ ਧੋਣੇ, ਤਾਂ ਨਹੀਂ ਮੈਂ ਕੋਈ ਕੱਪੜੇ ਧੋਤਾ ਤੁਹਾਡਾ।
ਮੈਂ ਸਮਝਾਉਂਦੀ ਆ ਤੈਨੂੰ, ਖਲੋਇਆ ਫਿਰ।
ਇਹ ਕੁੜੀਏ, ਇਹ ਕੀ ਹੋਣ ਡਿਆ ਆ?
ਕੁਛ ਨਹੀਂ ਮੰਮੀ।
ਕੁਛ ਨਹੀਂ। ਕਿਉਂ ਨਹੀਂ? ਤੂੰ ਭਾਬੀ ਦੇ ਹੱਥ ਕੋ ਚੱਕਿਆ ਆ?
ਮੰਮੀ, ਭਾਬੀ ਨੇ ਪਹਿਲੇ ਮੇਰੇ ਮਾਰਿਆ ਸੀਗਾ।
ਭਾਬੀ ਨੇ ਨਹੀਂ ਮਾਰਿਆ, ਮੈਂ ਪੌੜੀ 'ਚ ਖਲੋਤੀ ਸਾਰਾ ਕੁਝ ਦੇਖਣ ਡਈ ਸੀ।
ਮੰਮੀ, ਭਾਬੀ ਨੇ ਮੇਰੇ ਪਹਿਲੇ ਮਾਰ ਨਹੀਂ ਮੰਮੀ, ਭਾਬੀ ਨੇ ਮਾਰਿਆ ਸੀਗਾ,
ਤੂੰ ਬੋਲਣ ਡਈ ਉਹਨੂੰ। ਮੈਨੂੰ ਇਸੇ ਗੱਲ ਦਾ ਡਰ ਸੀ, ਮੈਂ ਉੱਥੇ ਰਹੀ ਤੇ ਹੈਗੀ ਨਾ, ਇੰਨਾ ਮੈਨੂੰ ਡਰ ਸੀ ਵੀ ਇਹ ਲੜਨਾ ਪੈਣਾ। ਉਹੀ ਗੱਲ ਤੁਸੀਂ ਆਉਂਦੇ ਨੂੰ ਤਮਾਸ਼ਾ ਲਾਇਆ ਹੈ।
ਮੇਰੇ ਮਾਰਿਆ ਸੀਗਾ ਪਹਿਲੇ।
ਭਾਬੀ ਨੇ ਨਹੀਂ ਮਾਰਿਆ, ਤੂੰ ਮਾਰਿਆ ਭਾਬੀ ਦੇ। ਵੱਜ ਗਈ ਨਾ ਤੇਰੇ ਵੀ ਇੱਕ।
ਮੰਮੀ ਰਹਿਣ ਦਿਓ, ਮੰਮੀ ਨਾ ਮਾਰੋ ਦੀਦੀ ਨੂੰ।
ਮਾਰਿਆ ਨਾ ਦੀਦੀ ਨੂੰ, ਵੇਖ ਲਾ, ਉਹ ਫੇਰ ਤੇਰੀ ਸਾਈਡ ਲੈਣ ਡਈ ਆ।
ਕੋਈ ਨਹੀਂ ਮੰਮੀ, ਕੁਛ ਨਹੀਂ ਕੀਤਾ ਦੀਦੀ ਨੂੰ, ਛੱਡ ਦੋ।
ਕੁਛ ਨਹੀਂ, ਕਿਉਂ ਨਹੀਂ ਹੋਣਾ? ਤੇਰੇ ਹੱਥ ਚੁੱਕਿਆ, ਮੈਂ ਨਾ ਕਰਨ ਦੀ, ਤੁਸੀਂ ਤੇ ਹੋਈਆਂ ਸੀ ਨਾ ਤਮਾਸ਼ਾ ਲਾਉਣ ਵਾਲੀ ਗੱਲ।
ਨਹੀਂ ਮੰਮੀ, ਕੁਛ ਨਹੀਂ, ਏਦਾਂ ਹੀ ਸੀ ਬਸ।
ਏਦਾਂ ਹੀ ਤੂੰ ਬਸ ਪੋਚੇ ਪਾਈ ਜਾ। ਤਾਈ ਤੇਰੀ ਦਾ ਫੋਨ ਗਿਆ ਸੀ ਮੈਨੂੰ, ਮੈਂ ਤਾਂ ਅੱਜ ਹੀ ਆ ਗਈ, ਨਹੀਂ ਮੈਂ ਕੱਲ ਨੂੰ ਆਉਣਾ ਸੀ। ਮੈਨੂੰ ਕੁੜੀ ਬੋਲੀ ਸੀ, ਤੂੰ ਉਹ ਤਾਈ ਨੂੰ ਹੀ ਬੋਲੀ ਸੀ?
ਨਹੀਂ, ਮੈਂ ਨਹੀਂ ਬੋਲੀ ਤਾਈ ਨੂੰ ਕੁਛ। ਤਾਈ ਦੇ ਸਾਡੇ ਘਰੇ ਮਤਲਬ ਕੀ ਹੈ ਬੋਲਣ ਦਾ?
ਕੀ ਹੁਣ ਤੈਨੂੰ ਤਾਈ ਨੇ ਕੀ ਕਹਿਤਾ? ਮਾਂ ਸੀ ਉਹ ਵੀ, ਤਾਈ ਮਾਂ ਆ।
ਮਾਂ ਸੀਗੀ।
ਸਾਰੇ ਪਾਸੇ ਤੂੰ ਹੀ ਚਤਰ ਬਣ ਗਈ, ਬਾਕੀ ਤਾਂ ਕਮਲੇ ਆ। ਭਾਬੀ ਵੀ ਨਹੀਂ ਚੰਗੀ, ਤਾਈ ਵੀ ਨਹੀਂ ਚੰਗੀ, ਫਿਰ ਬਾਕੀ ਦੀ ਮਾਂ ਵੀ ਨਹੀਂ ਚੰਗੀ। ਚਲੋ ਹੁਣ ਦੋਵੇਂ ਜਣੀਆਂ ਕਰੋਗੇ ਮੁੜ ਕੇ ਏਦਾਂ?
ਨਹੀਂ ਨਹੀਂ ਮੰਮੀ, ਕੋਈ ਨਹੀਂ, ਨਹੀਂ ਕਰਦੀ ਦੀਦੀ ਹੁਣ, ਕੋਈ ਗੱਲ ਨਹੀਂ।
ਨਹੀਂ ਮੰਮੀ, ਹੁਣ ਨਹੀਂ ਹੁੰਦਾ ਏਦਾਂ।
ਚਲੋ ਬੋ- ਮੰਗ ਮਾਫੀ ਭਾਬੀ ਕੋ।
ਸੌਰੀ ਭਾਬੀ, ਹੁਣ ਨਹੀਂ ਏਦਾਂ ਹੁੰਦਾ।
ਕੋਈ ਨਹੀਂ ਦੀਦੀ, ਕੋਈ ਨਹੀਂ, ਆਪਾਂ ਮਿਲ ਕੇ ਰਹਿਣਾ, ਕੋਈ ਨਹੀਂ।
ਚਲੋ ਏਦਾਂ ਰਲ ਮਿਲ ਕੇ ਰਹੋ। ਮੈਂ ਡਰਦੀ ਡਰਦੀ ਉੱਥੋਂ ਆਈ। ਚਲੋ ਕਰੋ ਕੰਮ, ਕਰੋ ਧੰਦਾ।
ਭਾਬੀ ਸੌਰੀ, ਕੱਲ ਮੈਂ ਨਾ ਲੂਣ ਵੀ ਮੈਂ ਹੀ ਪਾਤਾ ਸੀਗਾ ਸਬਜ਼ੀ ਦੇ ਵਿੱਚ ਜ਼ਿਆਦਾ।
ਤਾਂ ਹੀ ਮੈਂ ਕਹਾਂ, ਮੈਂ ਨੂਨ ਤੇ ਇੰਨਾ ਪਾਇਆ ਨਹੀਂ ਸਬਜ਼ੀ ਚ, ਨੂਨ ਕਿੱਦਾਂ ਵੱਧ ਪੈ ਗਿਆ।
ਸੌਰੀ, ਹੁਣ ਨਹੀਂ ਇਦਾਂ ਦਾ ਹੋਊਗਾ ਭਾਬੀ ਕੁਛ ਵੀ।
ਚਲੋ ਕੋਈ ਗੱਲ ਨਹੀਂ ਦੀਦੀ।
ਹੁਣ ਮੈਂ ਰਲ ਕੇ ਨਾਲ ਹੀ ਕੰਮ ਕਰਵਾਉਂਗੀ, ਨਾਲੇ ਸਿੱਖੂੰਗੀ ਵੀ ਕੰਮ ਤੁਹਾਡੇ ਕੋਲ, ਠੀਕ ਆ?
ਠੀਕ ਹੈ, ਠੀਕ, ਆਪਾਂ ਸਿਖਾਵਾਂਗੇ।
ਹੂੰ, ਚਲੋ।